SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਸਕੂਲਾਂ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ ਕਿ corona ਮਹਾਮਾਰੀ ਤੋਂ ਬਾਅਦ ਕਾਫੀ ਲੰਮੇ ਸਮੇਂ ਤੋਂ ਬੱਚੇ ਘਰਾਂ ਦੇ ਵਿੱਚ ਬੈਠੇ ਸੀ। ਸਕੂਲ ਖੁੱਲੇ, ਕੁਝ ਹੀ ਸਮਾਂ ਹੋਇਆ ਹੈ ਸਕੂਲ ਖੁੱਲਿਆਂ ਨੂੰ ਤੇ ਬੱਚਿਆਂ ਨੇ ਸਕੂਲ ਜਾਣਾ ਸ਼ੁਰੂ ਕਰ ਦਿੱਤਾ। ਸਕੂਲਾਂ ਦੇ ਬਾਅਦ ਫਿਰ ਲਗਾਤਾਰ ਜਿਹੜੀਆਂ ਦੇਖਣ ਨੂੰ ਜੋ ਮਿਲ ਰਿਹਾ ਆ ਕਿ ਬੱਚੇ ਔਰ ਟੀਚਰ ਜਿਹੜੇ ਪੋਜ਼ੀਟਿਵ ਹੋਣੇ ਫਿਰ ਸ਼ੁਰੂ ਹੋ ਗਏ ਨੇ। ਉਸ ਮਾੜੇ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਸਕੂਲਾਂ ਦੇ ਕੀ ਹਾਲਾਤ ਨੇ, ਉਸ ਸੰਬੰਧ ਦੇ ਵਿੱਚ ਇੱਥੇ ਦੇ ਟੀਚਰਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਸਕੂਲ ਦੇ ਵਿੱਚ ਜਿਹੜੇ ਆ ਕੇ ਸਟੱਡੀ ਕਰਨਾ ਚਾਹੁੰਦੇ ਨੇ ਜਾਂ ਘਰ ਦੇ ਵਿੱਚ ਬੈਠ ਕੇ ਆਨਲਾਈਨ ਸਟੱਡੀ ਕਰਨਾ ਚਾਹੁੰਦੇ ਨੇ। ਸਾਡੇ ਨਾਲ ਟੀਚਰ ਸਾਹਿਬਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਕੂਲ ਕਾਫੀ ਲੰਬੇ ਸਮੇਂ ਤੋਂ ਬੰਦ ਸੀ ਤੇ ਕਈ ਬੱਚੇ ਆਨਲਾਈਨ ਸਟੱਡੀ ਨਹੀਂ ਕਰ ਪਾ ਰਹੇ ਸੀਗੇ ਕਿਉਂਕਿ ਉਹਨਾਂ ਦੇ ਕੋਲ ਮੰਨ ਲਓ ਕੋਈ ਫੋਨ ਹੀ ਹੈ ਨਹੀਂ ਸੀ, ਸਮਾਰਟਫੋਨ, ਤੇ ਉਹ ਪੜ੍ਹਾਈ ਤੋਂ ਵਾਂਝੇ ਰਹਿ ਗਏ ਤੇ ਜਿਨ੍ਹਾਂ ਕੋਲ ਫੋਨ ਸੀਗੇ ਵੀ ਉਹ ਗੇਮਾਂ ਦੇ ਵਿੱਚ ਲੱਗੇ ਰਹੇ ਤੇ ਚੱਜ ਨਾਲ ਸਟੱਡੀ ਨਹੀਂ ਕਰ ਸਕਦੇ ਸੀ। ਸਕੂਲ ਖੁੱਲ੍ਹੇ ਨੇ ਤੇ ਸਕੂਲ ਦੇ ਵਿੱਚ ਆ ਕੇ ਸਟੱਡੀ ਕਰਨਾ ਵਧੀਆ ਲੱਗ ਰਿਹਾ, ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਟਾਈਮ ਜਿਹੜੇ ਬੱਚਿਆਂ ਦੀ ਜੀਵਨ ਦੇ ਉੱਤੇ ਕੀ ਅਸਰ ਪੈ ਰਿਹਾ?
ਦੇਖੋ ਜੀ, ਬੜੇ ਲੰਬੇ ਸਮੇਂ ਬਾਅਦ ਜਿਹੜੇ ਸਕੂਲ ਖੁੱਲ੍ਹੇ ਨੇ, ਜਿਸ ਦਿਨ ਸਕੂਲ ਖੁੱਲ੍ਹੇ ਉਸ ਦਿਨ ਬੱਚਿਆਂ ਦੇ ਵਿੱਚ ਇੰਨਾ ਉਤਸ਼ਾਹ ਪਾਇਆ ਗਿਆ, ਟੀਚਰ ਸਾਹਿਬਾਨ ਨੂੰ ਵੀ ਬਹੁਤ ਅੱਛਾ ਲੱਗਿਆ ਕਿ ਬੱਚਿਆਂ ਦੇ ਰੂਬਰੂ ਹੋਏ। ਬਟ ਗੱਲ ਇਹ ਹੈ ਵੀ ਦੇਖਿਆ ਜਾਵੇ ਕਿ ਜੋ ਆਨਲਾਈਨ ਐਜੂਕੇਸ਼ਨ ਸੀਗੀ ਉਹਦੇ ਵਿੱਚ ਕਿਤੇ ਨਾ ਕਿਤੇ ਖਲਾਅ ਜ਼ਰੂਰ ਸੀਗੇ, ਮਤਲਬ ਉਹ ਪ੍ਰੋਪਰ ਨਹੀਂ ਸੀ ਹੋ ਪਾਉਂਦੀ। ਠੀਕ ਹੈ, ਅਸੀਂ ਵੱਧ ਤੋਂ ਵੱਧ ਅਸੀਂ ਐਫਰਟਸ ਕਰ ਰਹੇ ਹਾਂ, ਬੱਚੇ ਵੀ ਕਰ ਰਹੇ ਨੇ, ਪਰ ਜੋ ਅਟਰੈਕਸ਼ਨ ਦੇ ਨਾਲ ਬੱਚੇ ਦੇ ਫੇਸ ਟੂ ਫੇਸ ਹੋ ਕੇ ਉਹਦੇ ਰਿਜ਼ਲਟ ਆਉਂਦੇ ਆ, ਉਹ ਓਨੇ ਨਹੀਂ ਸੀ। ਬਟ ਹੁਣ ਗੱਲ ਇਹ ਹੈ ਵੀ ਬੱਚੇ ਆ ਰਹੇ ਨੇ, ਜੋ ਮਾਹੌਲ ਬਣਿਆ ਹੋਇਆ, ਜਿਸ ਤਰ੍ਹਾਂ ਕਿ ਬੱਚੇ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਕੁਝ ਸਕੂਲਾਂ ਦੇ ਵਿੱਚ ਆਏ, ਉਹਦਾ ਦੇਖੋ ਗੱਲ ਇਹ ਹੈ ਕਿ ਸਰਕਾਰ ਨੇ ਸਾਨੂੰ ਹਦਾਇਤਾਂ ਕੀਤੀਆਂ ਨੇ ਕਿ ਹਰ ਰੋਜ਼ 1000 ਬੱਚਾ ਜਿਹੜਾ ਲੁਧਿਆਣੇ ਦੇ ਵਿੱਚੋਂ ਚੈੱਕ ਹੋਣਾ। ਦੇਖੋ, ਉਹਦੇ ਵਿੱਚ ਇਹ ਪੋਸੀਬਿਲਿਟੀ ਬਣਦੀ ਹੈ ਕਿ ਜਦੋਂ ਅਸੀਂ ਬੱਚੇ ਚੈੱਕ ਹੁੰਦੇ ਆ ਤੇ ਕਿਤੇ ਨਾ ਕਿਤੇ ਜ਼ਰੂਰ ਪੋਜ਼ੀਟਿਵਿਟੀ ਦੇ ਚਾਂਸਸ ਬਣਦੇ ਆ। ਉਹਦਾ ਕਾਰਨ ਇਹ ਹੈ ਕਿ ਲੁਧਿਆਣੇ ਦੇ ਵਿੱਚ ਪਹਿਲਾਂ ਵੀ ਪੋਜ਼ੀਟਿਵਿਟੀ ਰੇਟ ਜਿਹੜਾ ਹੈਗਾ ਉਹ ਜ਼ਿਆਦਾ ਰਿਹਾ।
ਇਹਦੇ ਕੰਪੈਰੀਟਿਵਲੀ ਜੇ ਦੂਜੇ ਸਟੇਟਾਂ ਦੇ ਵਿੱਚ ਦੇਖੀਏ ਅਸੀਂ, ਉੱਥੇ ਬਿਲਕੁਲ ਹੀ ਨਾਰਮਲ ਹੈ।
ਬਿਲਕੁਲ ਸਰ, ਸਕੂਲ ਦੇ ਵਿੱਚ ਛੋਟੇ ਬੱਚਿਆਂ ਦੀ ਗੱਲ ਕੀਤੀ ਜਾਵੇ, ਛੋਟੇ ਬੱਚੇ ਹੋਣ ਚਾਹੇ ਵੱਡੇ ਬੱਚੇ ਹੋਣ, ਜਦੋਂ ਸਕੂਲ ਦੇ ਵਿੱਚ ਆਉਂਦੇ ਨੇ, ਜਦੋਂ ਤੱਕ ਤਾਂ ਟੀਚਰ ਸਾਹਮਣੇ ਉਦੋਂ ਤੱਕ ਤਾਂ ਮਾਸਕ ਵਗੈਰਾ ਪੂਰਾ ਪਾਇਆ ਜਾਂਦਾ ਆ, ਸੈਨੀਟਾਈਜ਼ਰ ਵੀ ਹੱਥਾਂ ਨੂੰ ਕੀਤਾ ਜਾਂਦਾ, ਬਾਅਦ ਦੇ ਵਿੱਚ ਬਾਹਰ ਜਾਂਦੇ ਸਾਰ ਹੀ ਲਾਹ ਦਿੰਦੇ ਨੇ, ਫਿਰ ਉਹ ਇਕੱਠੇ ਗਰੁੱਪ ਬਣਾ ਕੇ ਜਾਂਦੇ ਨੇ।
ਦੇਖੋ, ਇਹ ਜਿਹੜੀ ਦੇਖੋ ਬੱਚੇ ਆ ਨਾ, ਇਹ ਘਰ ਰਹਿ ਕੇ ਉਹਨਾਂ ਨੂੰ ਬਹੁਤ ਸਾਰੀਆਂ, ਮੈਂ ਇਹ ਕਹੂੰਗਾ, ਮੈਂ ਬੀਇੰਗ ਏ ਟੀਚਰ ਕਹੂੰਗਾ ਕਿ ਉਹਨਾਂ ਨੂੰ ਬਹੁਤ ਇਸ ਤਰ੍ਹਾਂ ਦੇ ਐਡਿਕਸ਼ਨ ਹੋ ਗਈ ਹੈ, ਉਹ ਐਡਿਕਟਡ ਹੋ ਗਏ ਨੇ। ਪਹਿਲੀ ਗੱਲ ਤਾਂ ਉਹ ਮੋਬਾਈਲ ਦੇ ਬਹੁਤ ਐਡਿਕਟਡ ਹੋ ਗਿਆ। ਅਸੀਂ ਕਲਾਸ ਦੇ ਵਿੱਚ ਬੱਚੇ ਪੜ੍ਹਾਉਂਦੇ ਹਾਂ ਅਤੇ ਥੋੜ੍ਹਾ ਚਿਰ ਬਾਅਦ ਉਹਨਾਂ ਦਾ ਕਿਸੇ ਦਾ ਫੋਨ ਵੱਜ ਜਾਂਦਾ, ਕਿਸੇ ਦਾ ਕੁਛ ਹੁੰਦਾ। ਅਸੀਂ ਦੇਖੋ ਇਹਨਾਂ ਨੂੰ ਲਾਈਨ 'ਤੇ ਲੈ ਕੇ ਆਉਣਾ, ਜਿੰਨੀ ਦੇਰ ਇਹ ਸਕੂਲ ਦੇ ਵਿੱਚ ਰੈਗੂਲਰ ਨਹੀਂ ਆਉਣਗੇ, ਟੀਚਰ ਦੇ ਰੂਬਰੂ ਨਹੀਂ ਹੋਣਗੇ, ਉਨੀ ਦੇਰ ਤੱਕ ਇਹ ਜਿਹੜੀਆਂ ਆਦਤਾਂ ਨੇ ਇਹਨਾਂ ਨੂੰ ਹੌਲੀ ਹੌਲੀ ਠੀਕ ਕੀਤਾ ਜਾ ਸਕਦਾ ਹੈ। ਬਟ ਇਹ ਐਡਿਕਸ਼ਨ ਜਿਹੜੀ ਹੈਗੀ ਹੈ, ਹਜੇ ਹੈਗੀ ਹੈ।
ਸਰ, ਲਗਾਤਾਰ ਬੱਚੇ ਹੁਣ ਫਿਰ ਪੋਜ਼ੀਟਿਵ ਹੋਣੇ ਸ਼ੁਰੂ ਹੋ ਰਹੇ ਆ, ਟੀਚਰ ਵੀ ਪੋਜ਼ੀਟਿਵ ਹੋਣੇ ਸ਼ੁਰੂ ਹੋ ਰਹੇ ਆ, ਕਿਵੇਂ ਦੇਖਦੇ ਹੋ ਕਿ ਇਹ ਕਿਵੇਂ ਇਹਦੀ ਰੋਕਥਾਮ ਕੀਤੀ ਜਾ ਸਕਦੀ ਹੈ? ਸਕੂਲ ਫਿਰ ਤੋਂ ਬੰਦ ਦੁਬਾਰਾ ਹੋਣ ਦੇ ਚਾਂਸਸ ਹੈ?
ਦੇਖੋ, ਮੈਂ ਜੋ ਮੇਰੀ ਆਪਣੇ ਹੈਗੀ ਆ ਵੀ ਬੱਚਿਆਂ ਦੇਖੋ ਸਕੂਲ ਬੰਦ ਤਾਂ ਨਹੀਂ ਹੋਣੇ ਚਾਹੀਦੇ ਛੇਤੀ ਛੇਤੀ। ਦੇਖੋ, ਸਾਡੇ ਮਾਨਯੋਗ ਸਿੱਖਿਆ ਮੰਤਰੀ ਜੀ ਨੇ ਵੀ ਇਹ ਗੱਲ ਕਹੀ ਹੈ ਕਿ ਸਾਡੇ ਲਈ ਬੱਚਿਆਂ ਦਾ ਸੇਫ ਰਹਿਣਾ ਬਹੁਤ ਜ਼ਰੂਰੀ ਹੈ। ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਬੱਚਿਆਂ ਦੀ ਸੇਫਟੀ, then ਅਸੀਂ ਸਕੂਲ ਦੀ ਜਿਹੜੀ ਐਜੂਕੇਸ਼ਨ ਆ ਬੱਚਿਆਂ ਦਾ ਭਵਿੱਖ ਹੈ। ਜੋ ਬੱਚੇ 1.5-2 ਸਾਲ ਤੋਂ ਬੱਚੇ ਘਰੇ ਬੈਠੇ ਨੇ, ਸਕੂਲਾਂ ਦੇ ਨਾਲੋਂ ਆਊਟ ਆਫ ਟੱਚ ਨੇ, ਅਸੀਂ ਉਹਨਾਂ ਨੂੰ ਮੱਦੇਨਜ਼ਰ ਦੇਖਦੇ ਹੋਏ ਸਾਡੀ ਤਾਂ ਓਪੀਨੀਅਨ ਇਹੀ ਹੈ ਕਿ ਬੱਚਿਆਂ ਨੂੰ ਸਕੂਲ ਜਿਹੜਾ ਛੇਤੀ ਛੇਤੀ ਨਹੀਂ ਬੰਦ ਕਰਨੇ ਚਾਹੀਦੇ ਅਤੇ ਮਤਲਬ ਕਿ ਦੇਖਣ ਇਹ, ਮਤਲਬ ਓਬਜ਼ਰਵ ਕਰਨ ਕਿਸ ਤਰ੍ਹਾਂ ਕਿਸ ਤਰ੍ਹਾਂ ਚੱਲ ਰਿਹਾ। ਹਾਂ, ਇਹ ਵੀ ਗੱਲ ਜ਼ਰੂਰੀ ਹੈ ਕਿ ਬੱਚਿਆਂ ਦੀ ਸਿਹਤ ਬਹੁਤ ਜ਼ਰੂਰੀ ਹੈ।
ਬਹੁਤ ਬੱਚੇ ਵਿਦਆਊਟ ਮਾਸਕ ਆਉਂਦੇ ਨੇ ਜਾਂ ਉਹ ਕਲਾਸ ਦੇ ਵਿੱਚ ਇੱਦਾਂ ਵਿਦਆਊਟ ਮਾਸਕ ਬਹਿੰਦੇ ਨੇ ਆਣ ਕੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ?
ਦੇਖੋ, ਸਾਡੇ ਸਕੂਲ ਦੇ ਵਿੱਚ ਦੇਖੋ ਅਸੀਂ ਇਸ ਤਰ੍ਹਾਂ ਨਾ ਵੀ ਸਵੇਰੇ ਹੀ ਸਾਡੇ ਡੀਪੀ ਸਰ ਨੇ, ਹੋਰ ਬੰਦੇ ਸਾਡੇ ਜਿਹੜੀ ਡਿਸਿਪਲਿਨ ਦੇ ਬੰਦੇ ਨੇ, ਉਹ ਹਰ ਰੋਜ਼ ਅਸੀਂ ਸਵੇਰੇ ਗੇਟ 'ਤੇ ਖੜ੍ਹਦੇ ਹਾਂ। ਬਿਨਾਂ ਮਾਸਕ 'ਤੇ ਅਸੀਂ ਬੱਚਿਆਂ ਨੂੰ ਅਲਾਓ ਨਹੀਂ ਕਰਦੇ। ਪ੍ਰੋਪਰ ਸੈਨੀਟਾਈਜ਼ ਦਾ ਪ੍ਰਬੰਧ ਅਸੀਂ ਗੇਟ 'ਤੇ ਕੀਤਾ ਹੋਇਆ, ਸੋਸ਼ਲ ਡਿਸਟੈਂਸ ਦਾ ਅਸੀਂ ਕਿਹਾ ਹੋਇਆ ਕਿ ਕੋਵਿਡ-19 ਦੀ ਜਿਹੜਾ ਪ੍ਰੋਟੋਕਾਲ ਆ ਉਹਨੂੰ ਫੋਲੋ ਕੀਤਾ ਜਾਵੇ। ਬਟ ਇੱਕ ਦੋ ਕੁ ਪ੍ਰੋਬਲਮਾਂ ਜਿਹੜੀਆਂ, ਜਿਸ ਤਰ੍ਹਾਂ ਕਿ ਤੁਸੀਂ ਇਹ ਕਹਿ ਲਓ ਕਿ ਏਰੀਆ ਜਿਹੜਾ ਹੈਗਾ ਸਕੂਲ ਦਾ ਉਹ ਇੱਕ ਸਪੈਸੀਫਿਕ ਹੈ, ਜਿਹੜੀ ਸੋਸ਼ਲ ਡਿਸਟੈਂਸ ਹੈ ਉਹਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੈ।
ਸਰ, ਜੇ ਹੁਣ ਵੀ ਸਕੂਲ ਬੰਦ ਹੋ ਗਏ ਤੇ ਕੀ ਅਸਰ ਪਊਗਾ ਬੱਚਿਆਂ ਦੀ ਲਾਈਫ ਦੇ ਉੱਤੇ, ਕਿਵੇਂ ਉਹਨਾਂ ਦਾ ਭਵਿੱਖ ਹੋਏਗਾ?
ਦੇਖੋ, ਅਸਰ ਤਾਂ ਸੁਭਾਵਿਕ ਤੌਰ 'ਤੇ ਆ, ਅਸੀਂ ਵੀ ਸਰਕਾਰਾਂ ਵੀ ਮੇਨਟੇਨ ਤਾਂ ਕਰਨ ਲੱਗੇ ਹੋਈਆਂ ਨੇ। ਐਕਚੁਅਲੀ ਜੇ ਦੇਖਿਆ ਜਾਵੇ ਬੱਚਿਆਂ ਦਾ ਉਹ ਮਤਲਬ ਜਿਹੜੀ ਪਰਫੋਰਮੈਂਸ ਆ ਬੱਚਿਆਂ ਦੀ ਜੋ ਸਕੂਲ ਜਾ ਕੇ ਆਉਂਦੀ ਆ, ਉਹ ਬੱਚਿਆਂ ਦੀ ਪਰਫੋਰਮੈਂਸ ਨਹੀਂ ਆਉਂਦੀ।
ਬੱਚਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਭਵਿੱਖ ਇਸ ਟਾਈਮ ਖਤਰੇ ਦੇ ਵਿੱਚ ਨਜ਼ਰ ਆ ਰਿਹਾ ਹੈ, ਲੇਕਿਨ ਆਪਾਂ ਬੱਚਿਆਂ ਨੂੰ ਹੀ ਪੁੱਛ ਲੈਂਦੇ ਹਾਂ ਕਿ ਉਹਨਾਂ ਨੂੰ ਔਨਲਾਈਨ ਸਟੱਡੀ ਜ਼ਿਆਦਾ ਵਧੀਆ ਲੱਗ ਰਹੀ ਹੈ ਕਿ ਸਕੂਲੇ ਆ ਕੇ ਸਟੱਡੀ ਕਰਨੀ ਜ਼ਿਆਦਾ ਵਧੀਆ ਲੱਗਦੀ ਹੈ? ਕਿਵੇਂ ਸਕੂਲੇ ਆਣ ਕੇ ਜ਼ਿਆਦਾ ਪੜ੍ਹਨਾ ਪਸੰਦ ਕਰਦੇ ਹੋ ਜਾਂ ਘਰੇ ਔਨਲਾਈਨ?
SCHOOL आ गए सर।
ਕੀ ਫਰਕ ਹੈ ਸਟੱਡੀ ਦੇ ਵਿੱਚ?
ऑनलाइन में कुछ समझ नहीं आता है, स्कूल आके सब कुछ समझ आता है, अच्छा लगता है स्कूल आके, मन खुश लगता है, पढ़ने में भी अच्छा लगता है, तो अच्छा भी लगता है। सवेरे उठ के स्कूल जाना, टेंशन रहती है पढ़ाई की, हाँ मैडम कल ये काम चेक करेंगी बस।
ਹਾਂ, ਜੇ ਅਗਰ SCHOOL ਦੇ ਵਿੱਚ ਹੋਣਗੇ ਬੱਚੇ, ਅਗਰ ਕੋਈ ਗਲਤੀ ਹੋਏਗੀ ਤੇ ਟੀਚਰ ਤੋਂ ਪੁੱਛ ਸਕਣਗੇ ਕਿ ਇਹ ਉਹਦੀ ਗਲਤੀ ਨੂੰ ਸੁਧਾਰਿਆ ਜਾਏਗਾ। ਜੇ ਆਨਲਾਈਨ ਸਟੱਡੀ ਕਰਨਾ ਪਸੰਦ ਕਰਦੇ ਹੋ ਜਾਂ SCHOOL ਆ ਕੇ?
ਸਰ, SCHOOL ਆ ਕੇ ਸਟੱਡੀ ਕਰਨਾ ਪਸੰਦ ਕਰਨਾ।
ਕੀ ਫਰਕ ਹੈ ਆਨਲਾਈਨ ਸਟੱਡੀ ਤੇ SCHOOL ਦੀ ਸਟੱਡੀ 'ਚ?
ਸਰ, ਜਿੱਦਾਂ ਔਨਲਾਈਨ ਸਟੱਡੀ ਹੁੰਦੀ ਆ, ਜਿੱਦਾਂ ਸਾਨੂੰ ਕੋਈ ਟੋਪਿਕ ਨਹੀਂ ਸਮਝ ਆਉਂਦਾ, ਉਹਨੂੰ ਅਸੀਂ ਮੈਡਮ ਨਾਲ ਕਲੈਰੀਫਾਈ ਕਰਦੇ ਆ, ਪਰ ਜ਼ਿਆਦਾ ਹੋ ਨਹੀਂ ਪਾਉਂਦਾ। ਜੇ ਆਪਾਂ SCHOOL ਆ ਕੇ ਕਰਦੇ ਆ ਤਾਂ ਸਾਨੂੰ ਜੋ ਨਹੀਂ ਆਉਂਦਾ ਉਹ ਮੈਡਮ ਦੱਸ ਸਕਦੇ ਆ ਸਾਨੂੰ, ਨਾਲੇ ਚੰਗੀ ਤਰ੍ਹਾਂ ਸਾਨੂੰ ਸਮਝ ਆ ਜਾਂਦਾ ਹੈਗਾ। ਬਸ ਇਹੀ ਹੋਏ।
ਕੀ ਪ੍ਰੀਕਾਸ਼ਨ ਵਰਤੇ ਜਾਂਦੇ SCHOOL ਦੇ ਵਿੱਚ?
ਸਰ, ਮਾਸਕ ਵੇਅਰ ਕਰਨਾ ਪੈਂਦਾ ਵਾਰ ਵਾਰ, ਹੈਂਡ ਸੈਨੀਟਾਈਜ਼, ਹੈਂਡ ਵਾਸ਼, ਨਾਲੇ ਬੱਚਿਆਂ ਨੂੰ ਸਿੰਗਲ ਸਿੰਗਲ ਬਿਠਾਇਆ ਜਾਂਦਾ ਹੈਗਾ। ਅੱਧੇ ਅੱਧੇ ਬੱਚੇ ਆਉਂਦੇ ਆ ਹੁਣ SCHOOL 'ਚ ਤਿੰਨ ਤਿੰਨ ਦਿਨ ਕਰਕੇ। ਬਸ ਇਹੀ ਪ੍ਰੀਕੋਸ਼ਨ ਹੈਗੀ।
ਕਾਫੀ ਲੰਬੇ ਸਮੇਂ ਤੋਂ SCHOOL ਬੰਦ ਰਹੇ ਆ, ਉਦੋਂ ਮਤਲਬ ਕਿੱਦਾਂ ਦੀ ਸਟੱਡੀ ਰਹੀ ਆ, ਘਰ ਦੇ ਵਿੱਚ ਜਿਹੜੀ ਸਟੱਡੀ ਹੋਈ ਆ?
ਉਦੋਂ ਸਰ ਸਟੱਡੀ ਜ਼ਿਆਦਾ ਮਤਲਬ ਕੁਛ ਖਾਸ ਨਹੀਂ ਹੁੰਦੀ ਸੀ। ਜਿੱਦਾਂ ਔਨਲਾਈਨ ਕਲਾਸਾਂ ਲੱਗੀਆਂ, ਕੁਛ ਸਮਝ ਆਇਆ, ਕੁਛ ਨਹੀਂ ਸਮਝ ਆਇਆ, ਇੱਦਾਂ ਹੀ ਚੱਲਦਾ ਹੁੰਦਾ ਸੀਗਾ।
ਅਗਰ SCHOOL ਫਿਰ ਤੋਂ ਬੰਦ ਹੁੰਦੇ ਨੇ, ਇਹਦੇ ਤੇ ਕਿੰਨਾ ਕੁ ਅਸਰ ਪੈਂਦਾ ਤੁਹਾਡੀ ਸਟੱਡੀ ਦੇ ਉੱਤੇ?
ਸਰ, ਸਾਡੇ ਸਟੱਡੀ ਦੇ ਨਾਲ ਸਰ ਸਾਡੇ ਫਿਊਚਰ 'ਤੇ ਵੀ ਪੈਂਦਾ, ਕਿਉਂਕਿ ਜੋ ਸਰ ਰੈਗੂਲਰਲੀ ਪੜ੍ਹਾਈ ਹੁੰਦੀ ਆ ਉਹ ਬੈਟਰ ਹੁੰਦੀ ਆ ਸਰ, ਕਿਉਂਕਿ ਇਸ ਘਰ ਤੁਹਾਨੂੰ ਵੀ ਪਤਾ ਸਰ ਕਿ ਘਰੇ ਰਹਿ ਕੇ ਪੜ੍ਹਾਈ ਨਹੀਂ ਹੁੰਦੀ ਉਨੀ ਜਿੰਨੀ SCHOOL ਰੈਗੂਲਰਲੀ ਆ ਕੇ ਹੁੰਦੀ ਆ। ਜੋ ਸਾਨੂੰ ਟੀਚਰ ਸਿਖਾਉਂਦੇ ਨੇ ਕਲੀਅਰਲੀ, ਉਹ ਸਾਨੂੰ ਸਮਝ ਲੱਗਦੀ। ਪਰ ਸਰ ਔਨਲਾਈਨ ਕਲਾਸਾਂ ਵੀ ਘਰੇ ਰਹਿ ਕੇ ਲੱਗਦੀਆਂ ਨੇ, ਪਰ online classes no benefit, regular classes benefit in students.
Madam, ਕਾਫੀ ਲੰਬੇ ਸਮੇਂ ਤੋਂ SCHOOL ਬੰਦ ਸੀ, ਬੱਚੇ ਵੀ SCHOOL ਦੇ ਵਿੱਚ ਆਣ ਕੇ ਪੜ੍ਹਨਾ ਪਸੰਦ ਕਰਦੇ ਨੇ, ਤੇ ਕਿਵੇਂ ਦੇਖਦੇ ਹੋ ਕਿ ਜੇ ਹੁਣ SCHOOL ਬੰਦ ਹੋ ਜਾਂਦੇ ਆ ਤੇ ਉਹਨਾਂ ਦੇ ਭਵਿੱਖ ਬਾਰੇ ਮਤਲਬ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਬਹੁਤ ਅੱਛਾ ਲੱਗਿਆ ਜਦੋਂ SCHOOL ਖੁੱਲ੍ਹੇ ਨੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਔਨਲਾਈਨ ਸਟੱਡੀ ਦੇ ਵਿੱਚ ਉਹ ਇਫੈਕਟਿਵ ਨਹੀਂ ਹੈ ਜੋ ਆਫਲਾਈਨ ਦੇ ਵਿੱਚ ਹੈ। ਠੀਕ ਹੈ, ਬੱਚੇ ਰੈਗੂਲਰ ਆਉਣਗੇ, ਸਟੱਡੀ ਕਰਨਗੇ, ਉਹਦੇ ਨਾਲ ਜੋ ਸਮਝ ਆਏਗਾ ਉਹ ਜ਼ਿਆਦਾ ਵਧੀਆ। ਇਹੀ ਹੈ ਕਿ SCHOOL ਲੱਗੇ ਰਹਿਣ। ਲੇਕਿਨ ਹੁਣ ਜਦੋਂ ਕੇਸ ਆ ਰਹੇ ਨੇ ਤਾਂ then ਅਸੀਂ ਆਪਣੇ ਵੱਲੋਂ ਪ੍ਰੀਕੋਸ਼ਨਸ ਪੂਰੇ ਲੈ ਰਹੇ ਹਾਂ। ਬੱਚਿਆਂ ਨੂੰ ਡਿਸਟੈਂਸਿੰਗ ਜਿਹੜੀ ਹੈ, ਸਮੇਂ ਸਮੇਂ 'ਤੇ ਸੈਨੀਟਾਈਜ਼ ਕਰਵਾ ਰਹੇ ਆ, ਸੈਨੀਟਾਈਜ਼ਰ ਜਗ੍ਹਾ ਜਗ੍ਹਾ ਰੱਖੇ ਹੋਏ ਨੇ, ਬੱਚਿਆਂ ਨੂੰ ਮਾਸਕ ਪਾਉਣਾ, ਡਿਸਟੈਂਸ ਮੇਨਟੇਨ ਕਰਨਾ, ਇਹ ਸਾਰੀਆਂ ਪ੍ਰੀਕੋਸ਼ਨਸ ਆਪਣੇ ਵੱਲੋਂ ਵੱਧ ਤੋਂ ਵੱਧ ਕਰ ਰਹੇ ਹਾਂ ਤਾਂ ਕਿ ਕੋਈ ਐਸਾ ਕੇਸ ਸਾਡੇ SCHOOL 'ਚ ਨਾ ਆਵੇ ਕਿ ਸਾਨੂੰ SCHOOL ਬੰਦ ਕਰਨੇ ਪੈਣ, ਕਿਉਂਕਿ ਬੱਚਿਆਂ ਦਾ ਵੀ ਦੇ ਵਿੱਚ ਵੀ ਉਤਸ਼ਾਹ ਹੈ ਅਤੇ ਟੀਚਰਸ ਨੂੰ ਵੀ ਅੱਛਾ ਲੱਗਦਾ ਕਿ ਜਦੋਂ ਬੱਚੇ ਆ ਕੇ ਉਹਨਾਂ ਦੇ ਕੋਲੋਂ ਪੜ੍ਹਦੇ ਆ। ਆਨਲਾਈਨ ਦੇ ਵਿੱਚ ਇੰਨੀ ਇਫੈਕਟਿਵ ਵੇ ਨਹੀਂ ਪੈਂਦਾ ਉਹਦਾ, ਇਸ ਕਰਕੇ SCHOOL ਚੱਲਦੇ ਰਹਿਣ ਤਾਂ ਬਹੁਤ ਬੈਸਟ ਆ।
ਜੇ ਹੁਣ SCHOOL ਬੰਦ ਹੋ ਜਾਂਦੇ ਤੇ ਬੱਚਿਆਂ ਦੀ ਜਿਹੜੀ ਲਾਈਫ ਦੇ ਨਾਲ ਇੱਕ ਖਿਲਵਾੜ ਕਹਿ ਸਕਦੇ ਹਾਂ ਆਪਾਂ ਵੀ ਹੋਏਗਾ।
ਦੇਖੋ, ਇਹ ਗੱਲ ਇਹ ਹਾਲਾਤ ਦੱਸਣਗੇ ਜਾਂ ਗੌਰਮੈਂਟ ਦੇ ਇੰਸਟਰਕਸ਼ਨਸ ਦੱਸਣਗੀਆਂ। ਐਕਚੁਅਲੀ ਤਾਂ ਕੋਈ ਵੀ ਨਹੀਂ ਚਾਹੁੰਦਾ, ਠੀਕ ਹੈ, ਲੇਕਿਨ ਹੁਣ ਹਾਲਾਤ ਕੀ ਕਹਿੰਦੇ ਨੇ, ਗੌਰਮੈਂਟ ਇੰਸਟਰਕਸ਼ਨਸ ਕੀ ਕਹਿੰਦੀਆਂ ਨੇ, ਉਹਨਾਂ ਨੂੰ ਫੋਲੋ ਕਰਨਾ ਪਏਗਾ ਸਾਨੂੰ। ਅਤੇ ਅਦਰਵਾਈਜ਼ ਖਿਲਵਾੜ ਤਾਂ ਦੇਖੋ 2 ਸਾਲ ਤੋਂ corona ਦੇ ਕਾਰਨ ਹੋ ਹੀ ਰਿਹਾ ਬੱਚਿਆਂ ਨਾਲ, ਉਹਦੇ 'ਚ ਤਾਂ ਹੁਣ ਅਸੀਂ ਆਪਾਂ ਕੁਛ ਹਰ ਕੋਈ ਹੈਲਪਲੈਸ ਆ, ਅਤੇ ਬੈਟਰ ਹੈ ਕਿ ਆਪਾਂ ਸਾਰੇ ਜਾਣੇ ਪ੍ਰੀਕੋਸ਼ਨਸ ਲਈਏ ਔਰ ਇਸ ਮਹਾਂਮਾਰੀ ਤੋਂ ਅਸੀਂ ਜਿੰਨਾ ਬਚਾਅ ਕਰ ਸਕਦੇ ਆਪਣੇ ਆਪ ਨੂੰ ਕਰੀਏ।
ਮੈਡਮ, ਕਾਫੀ ਬੱਚੇ ਇੱਦਾਂ ਦੇ ਵੀ ਨੇ ਜਿਹੜੇ ਮਾਸਕ ਪਾਉਣਾ ਪਸੰਦ ਨਹੀਂ ਕਰਦੇ ਔਰ ਵਿਦਆਊਟ ਮਾਸਕ ਹੀ ਆ ਜਾਂਦੇ ਨੇ ਸਕੂਲਾਂ 'ਚ।
ਨਹੀਂ, ਹੈਗੇ ਆ ਕੁਝ ਬੱਚਿਆਂ ਨੂੰ ਥੋੜ੍ਹਾ ਲੱਗਦਾ ਵੀ ਆ ਅਨਕੰਫਰਟੇਬਲ, ਦੇਖੋ ਮਾਹੌਲ, ਪਰ ਇਹ ਹੁਣ ਮਜਬੂਰੀ ਬਣ ਚੁੱਕੀ ਆ। ਹੁਣ ਬੱਚੇ ਨੂੰ ਅਸੀਂ ਮੋਟੀਵੇਟ ਕਰਦੇ, ਬੇਟਾ ਪਹਿਲਾਂ ਹੈਲਥ ਆ ਅਤੇ ਸਾਰਾ ਕੁਛ ਹੈ, ਅਤੇ ਇਹ ਆਪਣੀ ਇੱਕ ਪ੍ਰੋਟੈਕਸ਼ਨ ਆ, ਇਹਨੂੰ ਸੋ ਲੈ ਕੇ ਚੱਲਣਾ ਤਾਂ ਜ਼ਰੂਰੀ ਹੈ। ਅਤੇ ਲੇਕਿਨ ਮੇਰੇ ਸਕੂਲ ਦੇ ਵਿੱਚ ਕੋਈ ਐਸਾ ਬੱਚਾ ਨਹੀਂ ਹੈ ਜਿਹੜਾ ਕਿ ਮਾਸਕ ਦੇ ਬਿਨਾਂ ਹੋਵੇ, ਅਤੇ ਹਰ ਇੱਕ ਬੱਚਾ ਹੀ ਮਾਸਕ ਵੇਅਰ ਕਰ ਰਿਹਾ। ਹਾਂਜੀ, ਅਸੀਂ ਐਕਸਟਰਾ ਮਾਸਕ ਵੀ ਰੱਖੇ ਹੋਏ ਨੇ, ਵੰਸ ਏ ਵਾਈਲ ਕੋਈ ਭੁੱਲ ਜਾਂਦਾ, ਕਿਸੇ ਦਾ ਟੁੱਟ ਜਾਂਦਾ, ਕਿਸੇ ਦਾ ਗਿਰ ਜਾਂਦਾ, ਤਾਂ then ਉਹਨਾਂ ਨੂੰ ਪ੍ਰੋਵਾਈਡ ਵੀ ਕਰ ਦਈਦੇ ਆ। ਕੋਈ ਵੀ ਬੱਚਾ ਮਾਸਕ ਬਿਨਾਂ ਨਹੀਂ ਰਹਿੰਦਾ।
ਬੱਚਿਆਂ ਨਾਲ ਇੱਕ ਵਾਰੀ ਫਿਰ ਗੱਲਬਾਤ ਕਰਦੇ ਹਾਂ ਕਿ ਸਕੂਲ ਦੇ ਵਿੱਚ ਜ਼ਿਆਦਾ ਵਧੀਆ ਸਟੱਡੀ ਲੱਗਦੀ ਹੈ ਕਿ ਆਨਲਾਈਨ ਸਟੱਡੀ ਵਧੀਆ ਲੱਗਦੀ ਹੈ?
ਸਾਨੂੰ ਸਕੂਲ ਦੇ ਵਿੱਚ ਸਟੱਡੀ ਜ਼ਿਆਦਾ ਵਧੀਆ ਲੱਗਦੀ, ਕਿਉਂਕਿ ਜਦੋਂ ਅਸੀਂ ਘਰ ਹੁੰਦੇ ਹਾਂ ਤਾਂ ਇੰਨਾ ਸਮਝ ਨਹੀਂ ਆਉਂਦਾ ਫੋਨ 'ਤੇ। ਸਕੂਲ ਵਿੱਚ ਆਉਂਦੇ ਹਾਂ, ਟੈਸਟ ਹੁੰਦੇ ਨੇ, ਟੀਚਰ ਸਾਨੂੰ ਵਧੀਆ ਤਰੀਕੇ ਨਾਲ ਹੋਰ ਵੀ ਪੜ੍ਹਾ ਸਕਦੇ ਨੇ, ਪਰ ਅਸੀਂ ਘਰੇ ਇੰਨੇ ਵਧੀਆ ਤਰੀਕੇ ਨਾਲ ਪੜ੍ਹ ਨਹੀਂ ਸਕਦੇ। ਟੈਸਟ ਹੁੰਦੇ ਨੇ, ਉਹ ਵੀ ਸਕੂਲ ਮੈਮ ਪਹਿਲਾਂ ਸਮਝਾਉਂਦੇ ਨੇ ਵੀ ਇੱਦਾਂ ਟੈਸਟ ਹੋਣਗੇ, ਤੁਸੀਂ ਇੱਦਾਂ ਆਨਸਰਸ ਦੇਣੇ ਨੇ। ਸਾਰਾ ਕੁਛ ਬਹੁਤ ਵਧੀਆ ਤਰੀਕੇ ਨਾਲ ਸਕੂਲ ਆ ਕੇ ਹੀ ਸਮਝ ਆਉਂਦਾ ਆ, ਪਰ ਘਰ ਨਹੀਂ ਆਉਂਦਾ।
ਸਾਡੇ ਨਾਲ ਮੌਜੂਦ ਨੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਆਰਾਧਨਾ ਅਨੰਦਾ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਮੈਡਮ, ਕਿਵੇਂ ਦੇਖਦੇ ਹੋ ਕਿ ਇਸ ਟਾਈਮ ਜਿਹੜੀ corona ਮਹਾਮਾਰੀ ਕਰਕੇ ਪਹਿਲਾਂ ਸਕੂਲ ਬੰਦ ਸੀ, ਉਹ ਹੁਣ ਖੁੱਲ੍ਹ ਗਏ ਨੇ, ਫਿਰ ਬੱਚੇ ਪੋਜ਼ੀਟਿਵ ਹੋਣਾ ਸ਼ੁਰੂ ਹੋ ਗਏ ਨੇ?
ਮੈਂ ਪ੍ਰਿੰਸੀਪਲ ਅਰਾਧਨਾ ਨੰਦਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਵਾਹਰ ਨਗਰ ਤੋਂ ਬੋਲ ਰਹੀ ਹਾਂ। ਸਕੂਲ ਖੁੱਲ੍ਹੇ ਤਾਂ ਬੜੀ ਖੁਸ਼ੀ ਹੋਈ ਸਾਨੂੰ ਕਿ ਸਕੂਲ ਖੁੱਲ੍ਹ ਗਿਆ, ਨੋਰਮਲ ਪੁਰਾਣੇ ਵਾਲਾ ਹੀ ਐਟਮੋਸਫੇਅਰ ਹੋ ਗਿਆ। ਪਰ ਹੁਣ ਜਿਵੇਂ ਸਰਕਾਰੀ ਹਦਾਇਤਾਂ ਅਨੁਸਾਰ ਲੈਟਰ ਆਈ ਹੈ ਕਿ ਤੁਸੀਂ ਬੱਚਿਆਂ ਦੇ ਟੈਸਟ ਕਰਵਾਓ, ਅਤੇ ਅੱਜ ਹੀ 12 ਤਰੀਕ ਹੈ, ਸਾਡੇ ਜਿਹੜੇ ਬੱਚੇ ਆ ਉਹਨਾਂ ਦੇ ਟੈਸਟ ਸਕੂਲ ਦੇ ਵਿੱਚ ਕਰਵਾਉਣ ਲਈ ਸਾਨੂੰ ਕਿਹਾ ਗਿਆ, ਅਤੇ ਫਿਰ ਅਸੀਂ ਰਿਪੋਰਟ ਵੀ ਦੇਣੀ ਹੈ। ਅਤੇ ਉਸ ਤੋਂ ਬਾਅਦ ਜਿਵੇਂ ਵੀ ਸਰਕਾਰੀ ਹਦਾਇਤਾਂ ਸਾਨੂੰ ਆਉਣਗੀਆਂ, ਉਹਦੇ ਹਿਸਾਬ ਨਾਲ ਹੀ ਅਸੀਂ ਫੋਲੋ ਕਰਾਂਗੇ। ਅਤੇ
ਮੈਡਮ, ਬੱਚਿਆਂ ਦੇ ਅੰਦਰ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਡਰ ਸੀਗਾ, ਕਾਫੀ ਲੰਬੇ ਸਮੇਂ ਘਰ ਦੇ ਵਿੱਚ ਬਤੀਤ ਕੀਤਾ ਬੱਚਿਆਂ ਨੇ, ਪੜ੍ਹਾਈ ਦੇ ਨਾਲ ਵੀ ਇੱਕ ਉਹਨਾਂ ਦਾ ਖਿਲਵਾੜ ਹੋ ਰਿਹਾ ਲਗਾਤਾਰ, ਹੈ ਨਾ, ਉਹਨਾਂ ਦੀ ਜ਼ਿੰਦਗੀ ਦੇ ਨਾਲ ਹੀ ਇੱਕ ਖਿਲਵਾੜ ਹੋ ਰਿਹਾ ਕਿਉਂਕਿ ਸਕੂਲੇ ਨਹੀਂ ਪੜ੍ਹ ਰਹੇ ਰੂਟੀਨ ਸਿਰ ਅਤੇ ਔਨਲਾਈਨ ਕਿੰਨੀ ਕੁ ਸਟੱਡੀ ਕਰਦੇ ਉਹ ਤੁਹਾਨੂੰ ਪਤਾ ਹੀ ਆ। ਅਤੇ ਜਿਹੜੇ ਬੱਚੇ ਹੁਣ ਆਉਣਾ ਸ਼ੁਰੂ ਹੋਏ ਸੀਗੇ, ਫਿਰ ਉਹ ਪੋਜ਼ੀਟਿਵ ਆਉਣਾ ਸ਼ੁਰੂ ਹੋ ਗਏ ਨੇ, ਇਹਦਾ ਕੀ ਕਾਰਨ ਮੰਨਦੇ ਹੋ ਮੈਡਮ?
ਇਹ ਤਾਂ ਦੇਖੋ ਜੀ, ਜਿਹੜਾ corona ਹੈਗਾ, ਕੋਵਿਡ ਪੋਜ਼ੀਟਿਵ ਹੈਗਾ, ਇਹ ਤਾਂ ਮੇਨ ਜਿਹੜੇ ਆਪਣੇ ਹੈਲਥ ਡਿਪਾਰਟਮੈਂਟ ਹੈ ਜਾਂ ਉਹਦੇ ਹਿਸਾਬ ਦੇ ਨਾਲ ਹੀ ਹੁੰਦਾ। ਜੋ ਆਪਣੇ ਅੰਕੜੇ ਦੱਸਦੇ ਆ ਵੀ ਕੋਵਿਡ-19 ਵਧਣ ਲੱਗ ਗਿਆ ਪੰਜਾਬ ਦੇ ਵਿੱਚ, ਉਹਦੇ ਹਿਸਾਬ ਦੇ ਨਾਲ ਹੀ ਫਿਰ ਉਹ ਐਕਸ਼ਨ ਲੈਂਦੇ ਆ ਅਤੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਦੱਸਦੇ ਆ। ਉਹਦੇ ਹਿਸਾਬ ਨਾਲ ਹੀ ਫਿਰ ਸਾਨੂੰ ਸਰਕਾਰੀ ਹਦਾਇਤਾਂ ਜਾਰੀ ਹੁੰਦੀਆਂ ਵੀ ਤੁਸੀਂ ਕੀ ਕਰਨਾ। ਅਸੀਂ
ਹੁਣ ਸਕੂਲਾਂ ਦੇ ਵਿੱਚ ਹੀ ਮੈਡਮ ਇਹ ਬੱਚੇ ਪੋਜ਼ੀਟਿਵ ਹੋਣ ਸ਼ੁਰੂ ਹੋਏ ਆ, ਕੀ ਕਾਰਨ ਮੰਨਦੇ ਹੋ? ਕਿ ਸਕੂਲਾਂ ਦੀ ਅਣਗਹਿਲੀ ਮੰਨਦੇ ਹੋ ਕਿ ਬੱਚਿਆਂ ਨੂੰ ਪੂਰੀ ਤਰ੍ਹਾਂ ਵਿੱਚ ਸੇਫਟੀ ਨਹੀਂ ਰੱਖੀ ਜਾ ਰਹੀ?
ਸਕੂਲਾਂ ਦੇ ਵਿੱਚ ਫਿਲਹਾਲ ਤਾਂ ਦੇਖੋ ਜੀ, ਜਦੋਂ ਅਪ੍ਰੈਲ ਤੋਂ ਬੱਚਿਆਂ ਨੂੰ ਸਾਨੂੰ ਇਹੀ ਇੰਸਟਰਕਸ਼ਨ ਸੀ ਕਿ ਬੱਚਿਆਂ ਦੀ ਗਿਣਤੀ ਵਧਾਓ ਔਨਲਾਈਨ ਜਿਹੜੇ ਸੀ, ਅਤੇ ਸਾਰੇ ਟੀਚਰਸ ਨੇ ਮੈਕਸੀਮਮ ਐਫਰਟਸ ਕੀਤੀਆਂ ਕਿ ਬੱਚਿਆਂ ਦੀ ਗਿਣਤੀ ਵੱਧ ਗਈ। ਕਾਫੀ ਗ੍ਰਾਂਟ ਵੀ ਪ੍ਰਾਪਤ ਹੋਈਆਂ, ਇਨਫਰਾਸਟਰਕਚਰ ਜਾਂ ਕਮਰੇ ਵਗੈਰਾ ਦੀ ਵੀ ਗ੍ਰਾਂਟ ਆਈ, ਅਸੀਂ ਕੀਤੀ। ਅਤੇ ਇੱਕਦਮ ਹੁਣ ਜਦੋਂ ਉਹਨਾਂ ਨੇ ਦੇਖਿਆ ਕਿ ਥੋੜ੍ਹਾ ਜਿਹੜਾ ਐਟਮੋਸਫੀਅਰ ਠੀਕ ਹੈ, ਕੋਵਿਡ ਦੇ ਕੇਸ ਘੱਟ ਗਿਆ, ਤਾਂ ਉਹਨਾਂ ਨੇ ਸਕੂਲ ਖੋਲ੍ਹ ਦਿੱਤੇ। ਪ੍ਰੋਬਲਮਸ ਤਾਂ ਆ ਰਹੀਆਂ, ਪਰ ਫਿਲਹਾਲ ਹਲੇ ਬੱਚੇ ਜਿਹੜੇ ਆ ਹੌਲੀ ਹੌਲੀ ਆਉਣਾ ਸ਼ੁਰੂ ਕੀਤੇ ਆ। ਅਤੇ
ਕਿੰਨੇ ਕੁ ਪਰਸੈਂਟ ਮੈਡਮ ਬੱਚੇ ਹੁਣ ਲਗਾਤਾਰ ਆ ਰਹੇ ਨੇ ਸਕੂਲ ਦੇ ਵਿੱਚ?
ਪਹਿਲਾਂ ਤਾਂ ਪਿਛਲੇ ਹਫ਼ਤੇ ਤਾਂ ਥੋੜ੍ਹੇ ਹੀ ਆਏ ਸੀ, ਹੁਣ 60 ਤੋਂ 70% ਬੱਚੇ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ। ਅਤੇ ਉਸ ਤੋਂ ਬਾਅਦ ਜੇ ਹੁਣ ਪੂਰੇ ਪੂਰੇ ਬੱਚੇ ਆਉਣ ਲੱਗ ਗਏ ਤਾਂ ਸਾਨੂੰ ਹੀ ਮੇਨ ਜਿਹੜੀਆਂ ਪਾਵਰ ਦਿੱਤੀਆਂ ਗਈਆਂ ਕਿ ਤੁਸੀਂ ਆਪਣੇ ਪੱਧਰ 'ਤੇ ਹੀ ਜਿਹੜਾ ਹੈਗਾ ਸਕੂਲ ਦਾ ਮੈਨੇਜ ਕਰਨਾ। ਅਸੀਂ ਦੇਖਾਂਗੇ ਕਿ ਜਦੋਂ ਬੱਚੇ ਪੂਰੇ ਆਉਣ ਲੱਗ ਗਏ, ਫਿਰ ਕੋਈ ਵੀ ਓਡ ਈਵਨ ਸਿਸਟਮ ਜਾਂ ਕੋਈ ਸ਼ਿਫਟ ਜਿਹੜੀ ਹੈਗੀ।
ਕਿਵੇਂ ਮੈਨੇਜ ਕਰਦੇ ਹੋ ਮੈਮ, ਕੀ ਕਿਹੜੇ ਕਿਹੜੇ ਪ੍ਰੀਕਾਸ਼ਨਸ ਵਰਤੇ ਜਾਂਦੇ ਨੇ ਉੱਥੇ ਸਕੂਲ ਦੇ ਵਿੱਚ?
ਪ੍ਰੀਕਾਸ਼ਨਸ ਤਾਂ ਜੀ ਸਾਰੇ ਹੀ ਆ। ਵਿਦਆਊਟ ਮਾਸਕ ਜਿਹੜੇ ਆ ਸਵੇਰੇ ਡਿਊਟੀ ਲਗਾਈ ਜਾਂਦੀ ਆ, ਜਿਹੜੇ ਸਾਡੇ ਕਮੇਟੀ ਮੈਂਬਰ ਹੈਗੇ ਆ ਡਿਸਿਪਲਿਨ ਕਮੇਟੀ ਦੇ, ਅਤੇ ਬੱਚਿਆਂ ਦੇ ਮਾਸਕ ਜਿਹੜੇ ਚੈੱਕ ਕੀਤੇ ਜਾਂਦੇ ਆ। ਉਸ ਤੋਂ ਬਾਅਦ ਸੈਨੀਟਾਈਜ਼ਰ ਰੱਖਿਆ ਹੁੰਦਾ। ਬੱਚਿਆਂ ਨੂੰ ਵੈਸੇ ਇਹੀ ਹਦਾਇਤਾਂ ਦਿੱਤੀਆਂ ਗਈਆਂ ਕਿ ਤੁਸੀਂ ਆਪਣਾ ਸੈਨੀਟਾਈਜ਼ਰ ਨਾਲ ਲੈ ਕੇ ਆਓ।
ਹੁਣ ਜੇ ਮੈਡਮ ਸਕੂਲ ਅਗਰ ਲਗਾਤਾਰ ਕੇਸਸ ਵੱਧਦੇ ਰਹੇ ਤੇ ਸਕੂਲ ਬੰਦ ਹੋਣਗੇ ਤੇ ਉਹਦੇ ਨਾਲ ਕੀ ਫਰਕ ਪਏਗਾ?
ਫਰਕ ਤਾਂ ਦੇਖੋ ਜੀ ਇੰਨਾ ਨਹੀਂ ਪਏਗਾ, ਕਿਉਂਕਿ ਪਿਛਲੀ ਵਾਰ ਵੀ ਔਨਲਾਈਨ ਸਿਸਟਮ ਬੱਚੇ ਵੀ ਜਿਹੜੇ ਆ ਯੂਜ਼ ਟੂ ਹੋ ਚੁੱਕੇ ਆ, ਟੀਚਰ ਵੀ ਹੋ ਚੁੱਕੇ ਆ, ਅਤੇ ਅਸੀਂ ਜਿਹੜੇ ਆਪਣੇ ਮਾਨਯੋਗ ਸੈਕਟਰੀ ਸਾਹਿਬ, ਉਹਨਾਂ ਦੀਆਂ ਮੀਟਿੰਗਸ ਵੀ ਅਟੈਂਡ ਕੀਤੀਆਂ।
ਮੈਡਮ, ਸਟੱਡੀ ਤੇ ਤਾਂ ਫਰਕ ਪੈਂਦਾ ਹੀ ਹੋਊਗਾ, ਜਿੱਦਾਂ ਆਨਲਾਈਨ ਸਟੱਡੀ ਤੇ ਕਿੱਥੇ ਸਕੂਲ ਆਣ ਕੇ ਬੱਚਿਆਂ ਨੇ ਪੜ੍ਹਨਾ, ਉਹਦੇ ਵਿੱਚ ਸਟੱਡੀ ਦੇ ਵਿੱਚ ਤਾਂ ਕਾਫੀ ਫਰਕ ਅੰਤਰ ਰਹਿੰਦਾ ਹੋਊਗਾ।
ਉਹ ਤਾਂ ਜਦੋਂ ਵੀ ਹੁਣ ਦੇਖੋ ਮਹਾਂਮਾਰੀ ਹੈ ਇਹ, ਉਹਦੇ ਨਾਲ ਜਿਹੜੀ ਹੈ ਪੂਰੀ ਲਾਈਫ 'ਤੇ ਅਸਰ ਪਿਆ ਅਤੇ ਸਟੱਡੀ 'ਤੇ ਤਾਂ ਪੈਣਾ ਹੀ ਆ। ਪਰ ਜਿਹੜਾ ਆਪਣਾ ਆਪਾਂ ਇਨਸਾਨ ਹੈ ਅਤੇ ਜੋ ਵੀ ਆਪਣੇ ਮਹਾਂਮਾਰੀ ਕੁਦਰਤੀ ਹੈਗੀ ਆ, ਉਹਦੇ ਨਾਲ ਫੇਸ ਕਰਨਾ ਹੀ ਪੈਂਦਾ। ਪਹਿਲੀ ਵਾਰ ਤਾਂ ਹੋਇਆ ਨਹੀਂ ਹੈਗਾ। ਜਦੋਂ ਤੁਸੀਂ ਪਿਛਲੀ ਹਿਸਟਰੀ ਵੀ ਫੋਲੋ, ਮਹਾਂਮਾਰੀਆਂ ਤਾਂ ਆਉਂਦੀਆਂ ਹੀ ਰਹਿੰਦੀਆਂ ਅਤੇ ਕੁਦਰਤ ਦਾ ਇਹ ਨਿਯਮ ਹੈ ਕਿ ਕੁਦਰਤ ਨੇ ਇਹਨੂੰ ਖਤਮ ਕਰ ਦੇਣਾ ਅਤੇ ਆਪਾਂ ਨੂੰ ਤਾਂ ਫੇਸ ਕਰਨਾ ਹੀ ਪੈਣਾ। ਜੋ ਵੀ ਹੋਇਆ, ਜੋ ਵੀ ਸਮੇਂ ਸਮੇਂ 'ਤੇ ਸਾਨੂੰ ਹਦਾਇਤਾਂ ਜਿਹੜੀਆਂ ਹਾਇਰ ਅਥੋਰਟੀਜ਼ ਵੱਲੋਂ ਮਿਲਦੀਆਂ, ਉਹਦੇ ਹਿਸਾਬ ਦੇ ਨਾਲ ਹੀ ਅਸੀਂ ਜਿਹੜੇ ਉਹਨਾਂ ਦੀਆਂ ਹਦਾਇਤਾਂ ਫੋਲੋ ਕਰਦੇ ਹਾਂ। ਅਤੇ
ਮੋਸਟਲੀ ਬੱਚਿਆਂ ਦੇ ਅੰਦਰੋਂ ਡਰ ਨਿਕਲਿਆ ਸੀ, ਮਾਂ-ਬਾਪ ਦੇ ਅੰਦਰ ਵਿੱਚੋਂ ਡਰ ਨਿਕਲਿਆ ਸੀ ਕਿ ਸਕੂਲ ਖੁੱਲ੍ਹ ਗਏ ਨੇ, ਬੱਚਿਆਂ ਨੂੰ ਪਾਵਾਂ। ਪਹਿਲ ਦੇ ਆਧਾਰ 'ਤੇ ਮਾਂ-ਬਾਪ ਔਰ ਬੱਚੇ ਸਕੂਲਾਂ ਦਾ ਰੁੱਖ ਕਰਨ ਲੱਗੇ, ਲੇਕਿਨ ਹੁਣ ਇਸ ਟਾਈਮ ਫਿਰ ਜਿਹੜੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਬੱਚੇ ਔਰ ਟੀਚਰ ਪੋਜ਼ੀਟਿਵ ਹੋ ਰਹੇ ਨੇ, ਉਹਨੂੰ ਦੇਖਦੇ ਹੋਏ ਫਿਰ ਕਿਤੇ ਨਾ ਕਿਤੇ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ।
SCHOOL ਤਾਂ ਸਰਕਾਰ ਨੇ ਪਹਿਲਾਂ ਵੀ ਪਿਛਲੇ 2020 ਦੇ ਵਿੱਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਬੱਚੇ ਜਨਵਰੀ 'ਚ ਆਉਣੇ ਸ਼ੁਰੂ ਹੋ ਗਏ ਸੀ। ਅਸੀਂ ਵੀ ਕਲਾਸਾਂ 'ਚ ਜਾ ਕੇ ਬੱਚਿਆਂ ਨੂੰ ਮੇਨ ਇੰਸਟਰਕਸ਼ਨ ਦੇ ਹਿਸਾਬ ਨਾਲ ਕਹਿ ਰਹੇ ਸੀ ਕਿ ਆਫਲਾਈਨ ਹੋਣੇ ਆ ਪੇਪਰ, ਅਤੇ ਸਰਕਾਰ ਨੇ ਵੀ ਕਿਹਾ ਵੀ ਚਲੋ ਜਿਹੜੇ ਅੰਕੜਿਆਂ ਦੇ ਹਿਸਾਬ ਨਾਲ ਕੇਸ ਘੱਟ ਆ ਰਹੇ ਆ। ਪਰ ਇੱਕਦਮ ਜਦੋਂ ਹੁਣ ਮਾਰਚ ਦੇ ਅਪ੍ਰੈਲ ਦੇ ਵਿੱਚ ਦੇਖਿਆ ਕਿ ਜਿਹੜੀਆਂ ਕੈਜੂਅਲਟੀ ਡੈਥ ਵਧਣ ਲੱਗ ਗਈਆਂ, ਅਤੇ ਸਰਕਾਰ ਨੇ ਫਿਰ SCHOOL ਬੰਦ ਕਰਤੇ। ਆਫਲਾਈਨ ਦੇ ਹਿਸਾਬ ਦੇ ਨਾਲ ਬੱਚਿਆਂ ਨੂੰ ਤਿਆਰੀ ਕਰਵਾਈ ਜਾ ਰਹੀ ਸੀ, ਪਰ ਦੇਖਿਆ ਕਿ ਜਦੋਂ ਹੁਣ ਜਿਹੜੀਆਂ ਡੈਥ ਰੇਟ ਕਾਫੀ ਹੋ ਗਿਆ, ਫਿਰ ਜਿਹੜੇ ਆ ਸਰਕਾਰ ਵੀ ਮਜਬੂਰ ਹੋ ਜਾਂਦੀ ਆ ਅਤੇ ਔਨਲਾਈਨ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਆਪਣਾ ਸਭ ਤੋਂ ਪਹਿਲਾਂ ਜੀ ਸਾਵਧਾਨੀ ਬੜੀ ਜ਼ਰੂਰੀ ਆ, ਟੈਸਟ ਕਰਵਾਓ ਆਪਣੇ। ਟੀਚਰਸ ਦੇ ਤਾਂ ਡਬਲ ਵੈਕਸੀਨੇਟਿਡ ਹੋ ਚੁੱਕੇ ਆ ਅਤੇ 18 ਤੋਂ ਉੱਪਰ ਹੁਣ ਬੱਚਿਆਂ ਦੇ ਟੈਸਟ ਚੱਲ ਰਹੇ ਆ, ਸੈਂਪਲ ਵਗੈਰਾ ਜਿਹੜੇ ਲਿੱਤੇ ਜਾ ਰਹੇ ਆ। ਅਤੇ ਅਗਰ ਹੁਣ ਪੂਰੇ ਪੰਜਾਬ ਦੇ ਵਿੱਚ ਕੇਸ ਜਿਹੜੇ ਜ਼ਿਆਦਾ ਵੱਧ ਗਏ, ਕਿਉਂਕਿ ਇੰਡੀਆ ਦੀ ਪਾਪੂਲੇਸ਼ਨ ਹੀ ਬਹੁਤ ਜ਼ਿਆਦਾ, ਇੰਨੀਆਂ ਆਪਾਂ ਪ੍ਰੀਕਾਸ਼ਨਸ ਇੱਥੇ ਲੈ ਹੀ ਨਹੀਂ ਸਕਦੇ, ਜ਼ਿਆਦਾ ਵੱਧ ਗਏ ਅੰਕੜੇ, ਕੰਟਰੋਲ ਕਰਨੇ ਮੁਸ਼ਕਿਲ ਹੋ ਗਏ, ਤਾਂ ਸਭ ਤੋਂ ਪਹਿਲਾਂ ਤਾਂ ਫਿਰ ਜਾਨ ਹੀ ਜ਼ਰੂਰੀ ਹੈ ਜੀ। ਫਿਰ ਉਹ ਸਰਕਾਰ ਜੋ ਵੀ ਫੈਸਲਾ ਲਏਗੀ, ਉਹਦੇ ਹਿਸਾਬ ਦੇ ਨਾਲ ਹੀ ਅਸੀਂ ਫੋਲੋ ਕਰਾਂਗੇ ਹਦਾਇਤਾਂ। ਹਾਂਜੀ।
For latest updates, like and follow our Facebook page SMZ News and don't forget to subscribe our YouTube channel and press the bell icon.